ਸਾਥੀਓ, ਮੈਂ ਜੋਧਵੀਰ ਸਿੰਘ ਸਰਜਾ, ਕਿਰਤੀ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਆਗੂ। ਅੱਜ
ਸਫਲ ਕਰਨ ਲਈ ਦੂਰੋਂ ਨੇੜਿਓਂ ਪਹੁੰਚ ਰਹੀਆਂ ਨੇਗੀਆਂ।
ਜ਼ਿਲ੍ਹਾ ਮੋਗਾ ਦੇ ਰੈਡੀਸਨ ਪੈਲਸ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਮਹਿਲਾ ਵਿੰਗ ਦੀ ਪਹਿਲੀ ਕਨਵੈਨਸ਼ਨ ਆ, ਜਿਹਦੇ ਵਿੱਚ
ਜਿਹੜੇ ਸਾਡੇ ਪ੍ਰਬੰਧ ਹੈਗੇ, ਬੀਬੀਆਂ
ਬਹੁਤ ਵੱਡੀ ਗਿਣਤੀ ਵਿੱਚ ਔਰਤਾਂ ਨੇ ਭਾਗ ਲਿਆ।
ਥਾਂ ਨਹੀਂ ਮਿਲ ਰਹੀ, ਉਹ ਅੱਗੇ ਆ ਕੇ ਨੀਚੇ ਬੈਠਣ ਦੀ ਖਾਲੀ ਥਾਂ ਪਈ ਹੈਗੀ, ਉੱਥੇ ਬੈਠਣ ਦੀ ਖੇਚਲ ਕਰਨ।
ਤੇ ਸੋ ਤੁਹਾਨੂੰ ਦਿਖਾ ਰਹੇ ਹਾਂ।
ਜਿਹੜੇ ਵੀ ਸਾਥੀ ਆਲੇ ਦੁਆਲੇ ਖੜੇ ਹੈਗੇ ਜਾਂ ਬੈਠਣ ਨੂੰ ਥਾਂ ਨਹੀਂ ਮਿਲੀ, ਉਹ ਸਾਥੀ ਆ ਜਿਹੜਾ ਅੱਗੇ ਪੁੰਜੇ ਖਾਲੀ ਥਾਂ ਹੈਗੀ ਆ, ਉੱਥੇ ਜਿਹੜਾ
ਵਿਸ਼ਾਲ ਕਨਵੈਨਸ਼ਨ, ਕਿਸਾਨ ਤੇ ਜਮਹੂਰੀ ਲਹਿਰ 'ਚ ਔਰਤਾਂ ਦੀ ਭੂਮਿਕਾ ਜਿਹੜੀ ਵਿਸ਼ਾਲ ਆ।
ਜਿਹੜਾ ਇਕੱਠ ਹੈਗਾ, ਜਿੰਨੀ ਅਸੀਂ ਆਸ ਲਗਾਈ ਸੀਗੀ ਕਿਰਤੀ ਕਿਸਾਨ ਯੂਨੀਅਨ ਦੀ ਮਿਹਨਤ ਸਦਕਾ ਜਾਂ ਅੱਜ ਦੇ ਹਾਲਾਤਾਂ ਨੂੰ, ਜਿੱਦਾਂ ਸਰਕਾਰਾਂ ਲੋਕਾਂ ਨਾਲ ਧੱਕਾ ਕਰਦੀਆਂ ਆ ਰਹੀਆਂ ਨੇਗੀਆਂ, ਜਿੱਦਾਂ ਖੇਤੀ ਕਾਨੂੰਨ ਲੈ ਕੇ ਆਉਂਦੇ ਸਰਕਾਰ ਨੇ, ਉਹਦੇ ਵਿਰੋਧ ਦੇ ਵਿੱਚੋਂ ਨਿਕਲ ਕੇ ਅੱਜ ਔਰਤਾਂ ਦਾ ਗੁੱਸਾ ਹੈ ਜਿਹੜਾ ਵੱਡੇ ਰੂਪ ਦੇ ਵਿੱਚ ਨਿਕਲ ਰਿਹਾ। ਔਰਤਾਂ ਅੱਗੇ ਵਧਣ ਦੀ ਤਾਂਘ 'ਚ ਨੇਗੀਆਂ, ਲੜਾਈਆਂ ਲੜਨ ਦੀ ਤਾਂਘ 'ਚ ਨੇਗੀਆਂ, ਤਾਂ ਅੱਜ ਜਿਹੜਾ ਔਰਤਾਂ ਸਾਡੀਆਂ ਵੱਡੀ ਗਿਣਤੀ ਦੇ ਵਿੱਚ ਜਿਹੜਾ ਸ਼ਮੂਲੀਅਤ ਕਰ ਰਹੀਆਂ ਨੇਗੀਆਂ। ਤੇ ਬੀਬੀਆਂ ਨੂੰ ਬੇਨਤੀ ਹੈਗੀ ਵੀ ਜਿਹੜੀਆਂ ਬੀਬੀਆਂ ਨੂੰ ਬੈਠਣ ਲਈ ਥਾਂ ਨਹੀਂ ਮਿਲੀ, ਨਾ ਝਿਜਕਦੇ ਹੋਏ ਆਰਾਮ ਨਾਲ ਜਿਹੜਾ ਅੱਗੇ ਬੈਠ ਜਾਣਾ, ਅੱਗੇ ਥਾਂ ਖਾਲੀ ਹੈ ਥੱਲੇ ਬੈਠਣ ਲਈ, ਆਰਾਮ ਨਾਲ ਬਿਨਾਂ ਝਿਜਕ ਤੋਂ ਆਰਾਮ ਨਾਲ ਬੈਠੋ।
ਲੰਗਰ ਦਾ ਖਾਸ ਪ੍ਰਬੰਧ ਹੈ ਜੀ। ਜਦੋਂ ਦੇਸ਼ ਦੀ ਜਨਨੀ ਜਦੋਂ ਮੋਰਚਾ 'ਚ ਬਾਹਰ ਆਉਂਦੀ ਆ ਤਾਂ ਫਿਰ ਉਹ ਮੋਰਚੇ ਜ਼ਰੂਰ ਸਫਲ ਹੁੰਦੇ ਆ। ਸੋ ਅੱਜ ਸਾਡੇ ਦੇਸ਼ ਦੀ ਨਾਰੀ ਬੁਲੰਦ ਹੌਸਲਾ ਲੈ ਕੇ ਆਪਣੇ ਕਿਰਤੀ ਕਿਸਾਨ ਯੂਨੀਅਨ ਦੇ ਝੰਡਿਆਂ ਦੇ ਹੇਠ।
ਆਪਾਂ ਕੁਝ ਨਾਰੇ ਲਵਾਵਾਂਗੇ, ਉਸ ਤੋਂ ਬਾਅਦ ਹੈਗਾ ਜਿਹੜਾ ਸਾਡੇ ਬੁਲਾਰੇ ਸਾਥੀ ਹਰਦੀਪ ਕੌਰ ਕੋਟਲਾ ਉਹ ਤਿਆਰ ਰਹਿਣਗੇ।